ਮੇਰੇ ਬੱਚੇ ਅੱਜ ਵੀ ਤਾਇਆ ਜੀ ਕਹਿੰਦੇ ਨੇ ਸਰਦੂਲ ਸਾਹਿਬ ਨੂੰ। ਹੁਣ ਫੋਟੋ ਖਿੱਚ ਲਓ ਯਾਰ, ਆਪੇ ਜੱਫੀ ਪਾ ਲਈ ਯਾਰ। ਹਾਂ, ਕਹਿ ਕੇ ਜੱਫੀ ਪਵਾਈ ਤੇ ਕਾਹਦੀ ਪਵਾਈ, ਇਹਨੂੰ ਕਹਿੰਦੇ ਪਿਆਰ। ਸੋ thank you Khan ਸਾਹਿਬ। ਬਾਕੀ ਤਾਂ ਤੁਸੀਂ ਦੇਵਤਿਆਂ ਦਾ ਨਾਂ, ਸਾਡੀ ਮਾਈ ਦਾ ਨਾਂ ਐਡੇ ਪਿਆਰ ਨਾਲ ਲੈ ਰਹੇ ਹੋ। ਸਾਨੂੰ ਕਈਆਂ ਨੇ ਕਮੈਂਟ ਕੀਤੇ, ਦੇਖੋ ਸੱਚਾਈ ਸੱਚਾਈ ਹੁੰਦੀ ਹੈ। ਕਮੈਂਟ ਕੀਤੇ, ਉਹ ਯਾਰ ਤੁਸੀਂ ਉਹਨੂੰ ਸੱਦ ਰਹੇ ਹੋ ਤਾਂ ਮੁਸਲਮਾਨ ਹੈ, ਪਰ ਯਾਰ ਤੁਸੀਂ ਤਾਂ ਯਾਰ ਕਮਾਲ ਦੀ ਗੱਲ, ਸਾਡੀ ਮਾਈ ਦਾ ਨਾਂ ਐਡੇ ਪਿਆਰ ਨਾਲ, ਸਾਡੇ ਦੇਵਤਿਆਂ ਦਾ ਨਾਂ ਇੱਥੇ ਵਸਦੇ ਹੋ। ਸਰਦੂਲ ਸਾਹਿਬ ਜਦੋਂ ਕਿਤੇ ਗਾਉਂਦੇ ਸੀਗੇ, ਕਹਿੰਦੇ ਨੇ ਮਾਂ ਸ਼ੇਰਾਂ ਵਾਲੀਏ ਮੇਰਾ ਸਲਾਮ ਤੈਨੂੰ, ਇਹ ਤਾਂ ਠੀਕ ਹੈ ਭਾਵੇਂ ਜਾਤ ਦਾ ਮੁਸਲਮਾਨ ਹਾਂ ਮੈਂ, ਕਲਾਕਾਰ ਦਾ ਕੋਈ ਦੀਨ ਮਜ਼ਹਬ ਨਹੀਂ, ਤੇਰੇ ਦਰ ਤੇ ਖੜਾ ਬਦਕਿਸਮਤ ਇਨਸਾਨ ਹਾਂ ਮੈਂ। ਉਹ ਸਾਡੇ ਸਵਰਗੀਏ ਪੰਜਾਬ ਦੇ ਸੁਰ ਸਰਤਾਜ ਸਰਦੂਲ ਸਿਕੰਦਰ ਜੀ, ਜਿਹੜੇ ਦੁਨੀਆ ਤੇ ਨਹੀਂ ਰਹੀ, ਪਰ ਅਖੀਰਲੀ ਵਾਰ ਦਰਸ਼ਨ ਹੋਏ ਸੀ ਅਠਾਈ ਅਕਤੂਬਰ ਨੂੰ ਫਿਰੋਜ਼ਪੁਰ। ਸੋ thank you, ਔਰ ਤੁਸੀਂ ਆਏ ਹੋ, ਤੁਹਾਡਾ ਨਿੱਘਾ ਸਵਾਗਤ। ਮੈਂ ਨਿਮਾਣਾ ਜਿਹਾ ਐਂਕਰ ਗੁਰੂਹਰਸਹਾਏ ਤੋਂ ਹਾਂ, ਕਿਉਂਕਿ ਮੈਨੂੰ ਕੋਈ ਨਹੀਂ ਬੁਲਾਉਂਦਾ, ਸਾਰੇ ਕਹਿੰਦੇ ਵੀ ਇਹ ਬੰਦਾ ਮੋਟਾ ਹੈ। ਬਾਕੀ ਤੁਸੀਂ ਹੁਣ ਮੇਰੀ ਫੋਟੋ ਖਿੱਚ ਲਓ ਸਾਰੇ ਜਣੇ, ਸਵੇਰੇ ਮੇਰੇ ਘਰੇ ਵੀ ਭੇਜ ਦਿਆ ਜੀ, ਕਿਉਂਕਿ ਮੇਰੇ ਘਰ ਵਾਲੀ ਨੇ ਕਹਿਣਾ ਤੂੰ ਲੈਣ ਕੀ ਗਿਆ ਸੀ, ਖਾਨ ਸਾਹਿਬ ਦੇ ਨਾਲ ਫੋਟੋ ਨਹੀਂ ਖਿਚਾਈ। ਇਹਨੂੰ ਕਹਿੰਦੇ ਨੇ ਪਿਆਰ। ਸੋ thank you, ਮਿਹਰਬਾਨੀ, ਤੁਸੀਂ ਮੈਨੂੰ ਪਿਆਰ ਕੀਤਾ ਹੈ। ਪਰਮਾਤਮਾ ਵਾਹਿਗੁਰੂ ਤੁਹਾਨੂੰ ਚੜ੍ਹਦੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ੋ।
ਮੈਂ ਤਾਂ ਕਹਿਣਾ ਹੁੰਦਾ ਜੀ, ਰਾਮ ਰਹੀਮ ਤੇ ਮੌਲਾ ਕੀ, ਜੇ ਗੱਲ ਸਮਝ ਲਈ ਫਿਰ ਰੌਲਾ ਕੀ। ਇੱਧਰ ਮੰਦਰ, ਇੱਧਰ ਮਸਜਿਦ, ਇੱਧਰ ਗੁਰਦੁਆਰਾ, ਇੱਧਰ ਗਿਰਜਾ, ਇੱਧਰ ਗਿਰਜਾ, ਇੱਧਰ ਗਿਰਜਾ, ਇੱਧਰ ਗਿਰਜਾ, ਇੱਧਰ ਗਿਰਜਾ। ਹੁਣ ਤੁਸੀਂ ਸੋਚੋਗੇ ਭਾਈ ਸਾਹਿਬ ਨੇ ਮੰਦਰ, ਮਸਜਿਦ, ਗੁਰਦੁਆਰਾ ਇੱਕ ਵਾਰੀ ਕਿਹਾ, ਗਿਰਜਾ ਪੰਜ ਵਾਰੀ ਕਹਿ ਦਿੱਤਾ। ਕਹਿਣ ਦਾ ਮਤਲਬ ਜਾਂ ਮੰਦਰ ਦੀ ਚੌਖਟ ਤੇ ਗਿਰਜਾ, ਜਾਂ ਗੁਰਦੁਆਰੇ ਦੀ ਚੌਖਟ ਤੇ ਗਿਰਜਾ, ਜਾਂ ਮਸਜਿਦ ਦੀ ਚੌਖਟ ਤੇ ਗਿਰਜਾ, ਜਾਂ ਗਿਰਜੇ ਦੀ ਚੌਖਟ ਤੇ ਗਿਰਜਾ। ਸਾਰੇ ਰਸਤੇ ਉਸ ਰੱਬ ਦੇ ਰਾਹ ਨੂੰ ਜਾਂਦੇ ਆ, ਰੱਬ ਦੇ ਘਰ ਨੂੰ ਜਾਂਦੇ ਆ। ਜਿੱਦਾਂ ਮਰਜ਼ੀ ਨਾਮ ਲੈ ਲਓ, ਰੱਬ ਦਾ ਨਾਮ ਮਿੱਠਾ ਲੱਡੂ ਵਰਗਾ ਹੁੰਦਾ, ਜਿੱਧਰੋਂ ਮਰਜ਼ੀ ਦੰਦੀ ਮਾਰ ਲਓ, ਉਹਨੇ ਮਿੱਠਾ ਟੇਸਟ ਦੇਣਾ ਹੈ। ਉਹਨੇ ਨਹੀਂ ਸਾਨੂੰ ਵੱਖਰੇ ਕੀਤਾ, ਅਸੀਂ ਆਪਣੇ ਆਪ ਵੱਖਰੇ ਹੋਏ ਹੋਏ ਹਾਂ। ਰਾਮ ਵੀ ਮੇਰਾ ਹੈ, ਸ਼ਾਮ ਵੀ ਮੇਰਾ ਹੈ, ਮੇਰੀ ਮਾਂ ਵੀ ਮੇਰੀ ਹੈ, ਸ਼ੰਕਰ ਭਗਵਾਨ ਵੀ ਮੇਰਾ ਹੈ, ਸਭ ਮੇਰੇ ਹੈ। ਤੁਸੀਂ ਵੀ ਮੇਰੇ ਹੋ, ਜੇ ਤੁਸੀਂ ਮੈਨੂੰ ਆਪਣਾ ਸਮਝਦੇ ਹੋ, ਤੁਸੀਂ ਵੀ ਮੇਰੇ ਹੀ ਹੋ। ਮੈਨੂੰ ਕੋਈ ਗੈਰ ਪਰਾਇਆ ਨਹੀਂ ਲੱਗਦਾ ਤੁਹਾਡੇ ਵਿੱਚੋਂ ਬੈਠਾ, ਸਭ ਆਪਣੇ ਲੱਗਦੇ ਹੋ। ਰੱਬ ਰੱਬ ਕਰੇ ਮਾਰੇ ਰੱਬ ਦੇ ਆ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਜਨੇਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਓਏ ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਮੁਹੱਬਤ ਦੀ ਦੁਨੀਆ ਹੈ, ਇੱਥੋਂ ਕਿਸੇ ਨੇ ਕੁਝ ਨਹੀਂ ਲੈ ਕੇ ਜਾਣਾ, ਸਭ ਕੁਝ ਧਰਿਆ ਧਰਾਇਆ ਰਹਿ ਜਾਂਦਾ ਹਜ਼ੂਰ। ਸੋ ਪਿਆਰ ਨਾਲ ਰਿਹਾ ਕਰੋ, ਮੁਹੱਬਤ ਨਾਲ ਰਿਹਾ ਕਰੋ।